ਮੁਲਤਾਨੀ ਤੋਂ ਬਹਾਦਰਕੇ ਦੀ ਸੜਕ ਦਾ ਉਦਘਾਟਨ ਕੀਤਾ, ਅਠਾਰਾਂ ਫੁੱਟੀ ਕੀਤੀ ਹੈ ਇਹ ਸੜਕ। ਇਹਦੇ ਤੇ ਚਾਰ ਕਰੋੜ ਬਵੰਜਾ ਲੱਖ ਦਾ ਖਰਚਾ ਹੈ।
ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਬਹੁਤ ਹੀ ਮਿਹਨਤੀ MLA ਬੀਬਾ ਸਰਬਜੀਤ ਕੌਰ ਜੀ ਮਾਣੂੰਕੇ।
ਅੱਜ ਅਸੀਂ ਪੱਤੀ ਮੁਲਤਾਨੀ ਤੋਂ ਬਹਾਦਰਕੇ ਦੀ ਸੜਕ ਦਾ ਉਦਘਾਟਨ ਕੀਤਾ, ਅਠਾਰਾਂ ਫੁੱਟੀ ਕੀਤੀ ਹੈ ਇਹ ਸੜਕ। ਇਹਦੇ ਤੇ ਚਾਰ ਕਰੋੜ ਬਵੰਜਾ ਲੱਖ ਦਾ ਖਰਚਾ ਹੈ ਬੜੇ ਲੋਕਾਂ ਤੋਂ ਬੜੀ ਡਿਮਾਂਡ ਸੀ ਇਹਨਾਂ ਦੇ ਪਿੰਡਾਂ ਦੀ ਵੀ ਇਹਨਾਂ ਸੜਕਾਂ ਨੂੰ ਵੀ ਚੌੜੀਆਂ ਕਰਕੇ ਸਾਨੂੰ ਸਾਨੂੰ ਆਵਾਜਾਈ ਬੱਚਿਆਂ ਦੇ ਸਕੂਲਾਂ ਦਾ ਰਸਤਾ ਸਹੀ ਕਰੋ।
ਜੀ।
ਤੇ ਸਰਪੰਚ ਸਾਹਿਬ ਸਾਡੇ ਬਾਰ-ਬਾਰ ਕਹਿ ਰਹੇ ਸੀਗੇ, ਸਾਡੇ ਬਲਾਕ ਪ੍ਰਧਾਨ ਖੜੇ ਆ ਇੱਧਰ, ਤੇ ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਜ਼ੋਰ ਲਾਇਆ।
ਅੱਛਾ ਜੀ।
ਮੈਂ ਧੰਨਵਾਦ ਕਰਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਹਰਚੰਦ ਬਰਸਟ ਜੀ ਦਾ ਤੇ ਇੱਥੋਂ ਦੀ ਸਮੁੱਚੀ ਸਟਾਫ ਦਾ, ਐਸਡੀਓ ਸਾਹਿਬ, ਜੇਈ ਸਾਹਿਬ, ਜਿਨ੍ਹਾਂ ਨੇ ਇਹ ਫਟਾਫਟ ਟੈਂਡਰ ਪਾਸ ਕਰਾ ਕੇ ਤੇ ਹੁਣ ਕੰਮ ਨੂੰ ਨੇਪਰੇ ਚਾੜ੍ਹਨ।
ਠੀਕ ਹੈ, ਹਾਂਜੀ।
ਮੈਂ ਜੀ ਸਰਪੰਚ ਸੁਖਵੀਰ ਸਿੰਘ ਪੰਨੂ, ਪਿੰਡ ਪੱਤੀ ਮੁਲਤਾਨੀ। ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਬਹੁਤ ਹੀ ਮਿਹਨਤੀ MLA ਬੀਬਾ ਸਰਬਜੀਤ ਕੌਰ ਜੀ ਮਾਣੂੰਕੇ ਦੇ ਸਦਕਾ ਅੱਜ ਇਹਨਾਂ ਦੀ ਪ੍ਰੇਰਨਾ ਦੇ ਨਾਲ ਪੱਤੀ ਮੁਲਤਾਨੀ ਤੋਂ ਲੈ ਕੇ ਬਹਾਦਰਗੜ੍ਹ ਤੱਕ ਸਾਡੀ ਅਠਾਰਾਂ ਫੁੱਟੀ ਸੜਕ ਜਿਹੜੀ ਮੁਕੰਮਲ ਹੋ ਹੋਣ ਜਾ ਰਹੀ ਆ।
ਜੀ।
ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਮਾਨ ਸਾਹਿਬ ਦਾ ਵੀ ਤੇ ਸਾਡੇ MLA ਸਾਹਿਬ ਦਾ ਵੀ।
ਠੀਕ ਹੈ, ਹਾਂਜੀ ਭਾਜੀ।
ਹਾਂਜੀ, ਆਪਣੇ ਮਾਨ ਸਾਹਿਬ ਸਰਕਾਰ ਨੇ ਜੀ ਬਹੁਤ ਵਧੀਆ ਸੜਕਾਂ ਦਾ ਜੀ ਨਰਕ ਕੱਢਤਾ ਜੀ ਤਕਰੀਬਨ, ਇਹ ਬਹੁਤ ਵਧੀਆ ਸੜਕ ਬਣ ਜਾਣੀ ਜੀ। ਸਰਬਜੀਤ ਮਾਣੂੰਕੇ ਨੇ ਬਹੁਤ ਵਧੀਆ ਜਾਣੀ ਦੀ ਉਪਰਾਲਾ ਕੀਤਾ ਜੀ। ਇਹ ਸੜਕ ਬਹੁਤ ਖਰਾਬ ਸੀਗੀ ਜੀ।
ਅੱਛਾ।
ਜਾਣੀ ਦੀ ਲੋਕਾਂ ਨੂੰ ਚਿੱਕੜ ਚੋਂ ਕੱਢ ਦੇਣਾ ਜੀ। ਸਰਕਾਰ ਸਾਹਿਬ ਦਾ, ਮਾਨ ਸਾਹਿਬ ਦਾ ਬਹੁਤ ਧੰਨਵਾਦ ਹੈ।
ਠੀਕ ਹੈ।
ਇਹ ਜਿਹੜੀ ਸੜਕ ਹੈ ਜੀ, ਇਹ ਪੱਤੀ ਮੁਲਤਾਨੀ ਤੋਂ ਬਹਾਦਰਕੇ ਤੱਕ ਤਕਰੀਬਨ ਛੇ ਕਿਲੋਮੀਟਰ ਦੀ ਹੈਗੀ ਹੈ ਜੀ।
ਅੱਛਾ ਜੀ।
ਇਹ ਸੜਕ ਪਹਿਲਾਂ ਦਸ ਫੁੱਟੀ ਹੈ ਜੀ।
ਹਾਂਜੀ।
ਇਹਨੂੰ ਹੁਣ ਦਸ ਤੋਂ ਅਸੀਂ ਅਠਾਰਾਂ ਫੁੱਟ ਚੌੜਾ ਕਰ ਦੇਣਾ।
ਠੀਕ।
ਇਹਦੇ ਤੇ ਤਕਰੀਬਨ ਚਾਰ ਕਰੋੜ ਬਵੰਜਾ ਲੱਖ ਰੁਪਏ ਦਾ ਖਰਚਾ ਆਏਗਾ ਜੀ। ਸਾਡਾ ਟਾਰਗੇਟ ਹੈ ਜੀ, ਇਹ ਸਾਡਾ ਟਾਰਗੇਟ ਹੈ ਜੀ, ਮਾਰਚ ਅਪ੍ਰੈਲ ਦੇ ਵਿੱਚ ਅਸੀਂ ਇਹਨੂੰ ਲੁੱਕ ਲੁੱਕ ਪਾ ਦਾਂਗੇ ਜੀ ਇਹਨੂੰ।
ਇਹ ਕਦੋਂ ਤੱਕ ਜੀ? ਅੱਛਾ, ਕੰਪਲੀਟ ਕਰ ਦੋਗੇ?
ਹਾਂਜੀ, ਕੰਪਲੀਟ ਕਰ ਦਾਂਗੇ।
ਠੀਕ ਹੈ ਸਰ।